ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਕਿਉਂ ਪਿਛਾਂਹ ਨੂੰ ਤੁਰਦੀ ਨੀ, ਕਾਲੀ ਕਾਲੀ ਪੈਰ ਪੁੱਟ ਲੈ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੁੱਟ ਲੈ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੁੱਟ ਲੈ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਪਿੱਪਲੀ ਪੀਂਘਾਂ ਪਾਈਆਂ ਨੀ, ਗਿੱਧੇ 'ਚ ਧਮਾਲ ਮੱਚ ਗਈ। ਜਦੋਂ ਨੱਚੀਆਂ ਨਣਦ ਭਰਜਾਈਆਂ ਨੀ, ਗਿੱਧੇ 'ਚ ਧਮਾਲ ਮੱਚ ਗਈ। ਜਦੋਂ ਨੱਚੀਆਂ ਨਣਦ ਭਰਜਾਈਆਂ ਨੀ, ਗਿੱਧੇ 'ਚ ਧਮਾਲ ਮੱਚ ਗਈ। ਸਾਉਣ ਮਹੀਨੇ ਮੀਂਹ ਨਾ ਪੈਂਦਾ, ਸਾਉਣ ਮਹੀਨੇ ਮੀਂਹ ਨਾ ਪੈਂਦਾ, ਸੁੱਕੀਆਂ ਰਹਿਣ ਜ਼ਮੀਨਾਂ ਬਈ, ਤੂੜੀ ਖਾ ਖਾ ਬਲਦ ਹਾਰ ਗਏ। ਬੱਲੇ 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 ਬੱਲੇ। ਤੂੜੀ ਖਾ ਖਾ ਬਲਦ ਹਾਰ ਗਏ, ਸਭਨਾਂ ਦੇ ਘਰ ਫੀਮਾਂ ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ, ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ, ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ। ਸਾਉਣ ਦਾ ਮਹੀਨਾ ਕਿਤੇ ਜਾਈਏ ਨਾ ਪਰਾਹੁਣੇ, ਸਾਉਣ ਦਾ ਮਹੀਨਾ ਕਿਤੇ ਜਾਈਏ ਨਾ ਪਰਾਹੁਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਗੱਡੀ ਜੋੜ ਕੇ ਆ ਗਿਆ ਮਾਹੀਆ, ਆ ਗਿਆ ਵਿੱਚ ਦਰਵਾਜ਼ੇ, ਬਈ ਬਲਦ ਤੇਰੇ ਨੂੰ ਕਾਹਦੀ ਟੋਕਰੀ, ਬੱਲੇ ਬੱਲੇ ਬੱਲੇ। ਬਲਦ ਤੇਰੇ ਨੂੰ ਕਾਹਦੀ ਟੋਕਰੀ, ਤੈਨੂੰ ਦੋ ਪ੍ਰਸ਼ਾਦੇ, ਖਾਲੀ ਮੁੜ ਜਾ ਓਏ, ਸਾਡੇ ਨਹੀਂ ਇਰਾਦੇ, ਖਾਲੀ ਮੁੜ ਜਾ ਓਏ, ਸਾਡੇ ਨਹੀਂ ਇਰਾਦੇ, ਖਾਲੀ ਮੁੜ ਜਾ ਓਏ। ਨਿੱਕੀ ਨਿੱਕੀ ਬੂੰਦੀ ਦਾ ਮੀਂਹ ਬਰਸੇਂਦਾ, ਨਿੱਕੀ ਨਿੱਕੀ ਬੂੰਦੀ ਦਾ ਮੀਂਹ ਬਰਸੇਂਦਾ, ਗੋਡੇ ਗੋਡੇ ਗਾਰਾ। ਪਹਿਲਾਂ ਯਾਰ ਦੀ ਕੰਬਲੀ ਭਿੱਜ ਗਈ, ਪਹਿਲਾਂ ਯਾਰ ਦੀ ਕੰਬਲੀ ਭਿੱਜ ਗਈ, ਫੇਰ ਭਿੱਜ ਗਿਆ ਸਾਰਾ ਪਾਜਾ ਵੇ ਮਿੱਤਰਾ, ਟੱਬਰ ਜਾਗਦਾ ਸਾਰਾ ਪਾਜਾ ਵੇ ਮਿੱਤਰਾ, ਟੱਬਰ ਜਾਗਦਾ ਸਾਰਾ ਪਾਜਾ ਵੇ ਮਿੱਤਰਾ। ਤੀਆਂ ਦੇ ਦਿਨ ਆ ਗਏ ਕੁੜੀਓ, ਤੀਆਂ ਦੇ ਦਿਨ ਆ ਗਏ ਕੁੜੀਓ, ਪੀਂਘ ਪਿੱਪਲ ਤੇ ਪਾਈ, ਛਾਲ ਮਾਰ ਕੇ ਚੜ੍ਹ ਗਈ ਪੀਂਘ ਤੇ, ਛਾਲ ਮਾਰ ਕੇ ਚੜ੍ਹ ਗਈ ਪੀਂਘ ਤੇ, ਜੋਬਨ ਦੇ ਦੁਹਾਈ। ਪਿੜ ਸਾਰੇ ਵਿੱਚ ਪੈ ਗਿਆ ਰੌਲਾ, ਕੁੜੀਆਂ ਆਈਆਂ ਭੱਜ ਕੇ। ਹੀਰ ਮਜਾਜਣ ਨੀ ਆਈਆਂ ਤੀਆਂ ਵਿੱਚ ਸੱਜ ਕੇ, ਹੀਰ ਮਜਾਜਣ ਨੀ ਆਈਆਂ ਤੀਆਂ ਵਿੱਚ ਸੱਜ ਕੇ, ਹੀਰ ਮਜਾਜਣ ਨੀ। ਲੋਕੀ ਕਹਿੰਦੇ ਮੀਂਹ ਨੀ ਪੈਂਦਾ, ਲੋਕੀ ਕਹਿੰਦੇ ਮੀਂਹ ਨੀ ਪੈਂਦਾ, ਗੋਡੇ ਗੋਡੇ ਪਾਣੀ, ਦੁਪੱਟਾ ਮੇਰਾ ਭਿੱਜ ਗਿਆ ਨੀ। ਤੂੰ ਛਤਰੀ ਕਿਉਂ ਨਾ ਤਾਣੀ, ਦੁਪੱਟਾ ਮੇਰਾ ਭਿੱਜ ਗਿਆ ਵੇ। ਤੂੰ ਛਤਰੀ ਕਿਉਂ ਨਾ ਤਾਣੀ, ਦੁਪੱਟਾ ਮੇਰਾ ਭਿੱਜ ਗਿਆ ਵੇ।
ਬੱਲੇ ਬੱਲੇ ਬਈ ਪੱਛੋਂ ਦੀਆਂ ਪੈਣ ਕਣੀਆਂ, ਬੱਲੇ ਬੱਲੇ ਬਈ ਪੱਛੋਂ ਦੀਆਂ ਪੈਣ ਕਣੀਆਂ, ਮੇਰਾ ਭਿੱਜ ਗਿਆ ਵਰੀ ਦਾ ਲਹਿੰਗਾ, ਪੱਛੋਂ ਦੀਆਂ ਪੈਣ ਕਣੀਆਂ। ਪਿੱਪਲੀ ਤੇ ਦੋ ਪੀਂਘਾਂ ਪਾਈਆਂ, ਪਿੱਪਲੀ ਤੇ ਦੋ ਪੀਂਘਾਂ ਪਾਈਆਂ, ਦੋ ਮੁਟਿਆਰਾਂ ਝੂਟਣ ਆਈਆਂ, ਦੋ ਮੁਟਿਆਰਾਂ ਝੂਟਣ ਆਈਆਂ। ਪੀਂਘ ਚੜਾਈ ਵੰਗ ਟਕਰਾਈ, ਜੋੜਾ ਟੁੱਟ ਗਿਆ ਵੰਗਾਂ ਦਾ, ਮੈਂ ਆਸ਼ਿਕ ਹੋ ਗਈ ਵੇ ਸੋਹਣਿਆ, ਪੀੜ ਵੇਖ ਤੇਰੇ ਦੰਦਾਂ ਦਾ, ਮੈਂ ਆਸ਼ਿਕ ਹੋ ਗਈ ਵੇ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਪਿੱਪਲੀ ਪੀਂਘਾਂ ਪਾਈਆਂ ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਬੱਲੇ ਬੱਲੇ ਬੱਲੇ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਲੰਬੜਦਾਰਾਂ ਦੀ ਬੰਤੋ ਦਾ ਤਾਂ ਚਾਅ ਚੱਕਿਆ ਨਾ ਜਾਵੇ, ਝੂਟਾ ਦੇ ਦਿਓ ਨੀ, ਮੇਰਾ ਲੱਕ ਹੁਲਾਰੇ ਖਾਵੇ, ਝੂਟਾ ਦੇ ਦਿਓ ਨੀ। ਸਾਉਣ ਮਹੀਨਾ ਮਾਰ ਹੁਲਾਰਾ, ਸਾਉਣ ਮਹੀਨਾ ਮਾਰ ਹੁਲਾਰਾ, ਪੀਂਘਾਂ ਸਿਖਰ ਚੜਾਈਆਂ, ਭਿੱਜ ਗਈ ਰੂਹ ਮਿੱਤਰਾ, ਸ਼ਾਮ ਘਟਾ ਚੜ੍ਹ ਆਈਆਂ, ਭਿੱਜ ਗਈ ਰੂਹ ਮਿੱਤਰਾ, ਸ਼ਾਮ ਘਟਾ ਚੜ੍ਹ ਆਈਆਂ, ਭਿੱਜ ਗਈ ਰੂਹ ਮਿੱਤਰਾ।